ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਹੁਣ ਵਿਸਾਖੀ ਦਾ ਸ਼ੁਭ ਦਿਹਾੜਾ ਆ ਰਿਹਾ ਹੈਗਾ ਤੇ ਤਾਂ ਕਰਕੇ ਸੰਗਤਾਂ ਤਿਆਰ ਬਰ ਤਿਆਰ ਨੇ। ਆਪਣੇ ਪਿੰਡ ਦਾ ਲੰਗਰ ਹੁੰਦਾ ਹੈ, ਪਿੰਡ ਹਡੌਲੀ, ਤੇ ਹੋਰ ਵੀ ਪਿੰਡਾਂ ਦਾ ਸਹਿਯੋਗ ਹੁੰਦਾ ਹੈ, ਜਿਵੇਂ ਬਹਿਮਣ ਕੌਰ ਸਿੰਘ ਵਾਲਾ, ਚਨਕੋਠੀ, ਹੁਕਮ ਵਾਲੀ, ਖੁੰਬਰ, ਤਾਂਸਪੁਰਾ ਤੇ ਨਾਗਪੁਰ, ਇਹ ਬਹੁਤ ਪਿੰਡਾਂ ਦਾ ਸਹਿਯੋਗ ਹੁੰਦਾ ਗਾ। ਤੇ ਕਈ ਸਾਲ ਹੋ ਗਏ ਲੰਗਰ ਲਾਉਂਦਿਆਂ ਨੂੰ, ਘੱਟੋ ਘੱਟ ਮਤਲਬ 15 ਸਾਲ ਹੋ ਚੁੱਕੇ ਹਨ। ਤੇ ਹੁਣ ਚਾਲੇ ਪਾਉਣ ਦੀ ਪੂਰੀ ਤਿਆਰੀ ਹੈ ਤੇ ਸਮਾਨ ਸਾਰਾ ਲੱਦਤਾ। ਤੇ ਹੁਣ ਆਪਾਂ ਤਲਵੰਡੀ ਸਾਬੋ ਗੁਰੂ ਕੀ ਕਾਸ਼ੀ ਉੱਥੇ ਜਾਣਾਗਾ। ਤੇ ਆ ਦੇਖੋ ਤੁਸੀਂ, ਟਰੈਕਟਰ ਤਿਆਰ ਨੇ, ਠੀਕ ਹੈ ਜੀ। ਤੇ ਹੁਣ ਆਹ ਬਾਬਾ ਜੀ ਵੀ ਅਰਦਾਸ ਕਰਨ ਦੀ ਪੂਰੀ ਤਿਆਰੀ ਦੇ ਵਿੱਚ ਨੇ। ਇੱਧਰ ਗੱਦੇ ਲੱਦੀ ਜਾਂਦੇ ਆ ਮੁੰਡੇ। ਤੇ ਬਾਕੀ ਤੁਹਾਨੂੰ ਨਾਲ ਨਾਲ ਦਿਖਾਈ ਚੱਲਾਂਗੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਿਹਾ ਕਰੋ ਵਲੌਗ ਨਾਲ। ਤੇ ਦੇਖੋ ਤੁਸੀਂ, ਲੱਗੇ ਪਏ ਨੇ, ਪਰ ਹਨੇਰੀ ਬਹੁਤ ਚੱਲ ਰਹੀ ਅੱਜ।
ਸਤਿ ਸ੍ਰੀ ਅਕਾਲ ਜੀ।
ਬਾਕੀ ਤੁਹਾਨੂੰ ਨਾਲ ਨਾਲ ਦਿਖਾਈ ਚੱਲਾਂਗੇ, ਬਣੇ ਰਹੋ। ਅਰਦਾਸ ਹੋ ਗਈ ਤੇ ਹੁਣ ਸੰਗਤ ਦੇਗ ਲੈ ਕੇ ਆ ਗਈ ਥੱਲੇ ਨੂੰ। ਬਸ ਹੁਣ ਤਿਆਰੀ ਆ ਪੂਰੀ। ਇੱਧਰ ਮਹਾਰਾਜ ਦਾ ਸਰੂਪ।
ਉਹ ਫੁੱਟਣ ਵਾਲੀ ਚੀਜ਼ ਤਾਂ ਨਹੀਂ ਕੋਈ।
ਰੱਖੀ। ਰੱਖੀ। ਲਓ ਜੀ, ਅਸੀਂ ਹੁਣ ਜਾਈ ਜਾਂਦੇ ਆਂਗੇ। ਦੇਖੋ, ਰਾਹ 'ਚ ਆ ਗਏ, ਤਲਵੰਡੀ ਕੋਲੇ ਪਹੁੰਚਣ ਵਾਲੇ।
ਕਾਲੇ ਦਾ ਸਿੱਧਾ ਰੂਟ ਫੜ ਲਿਆ ਖੰਡੇ ਚੌਂਕ ਵਾਲਾ। ਲਓ ਵੀ ਸੰਗਤੋ, ਤਲਵੰਡੀ ਸਾਬੋ ਪਹੁੰਚ ਚੁੱਕੇ ਹਾਂ ਅਸੀਂ ਤੇ ਮੌਸਮ ਵੀ ਪੂਰਾ ਖਰਾਬ ਹੋ ਚੁੱਕਿਆ ਹੈ। ਤੇ ਹੁਣ ਤੁਹਾਨੂੰ ਆਪਣੇ ਲੰਗਰ ਵਾਲੇ ਥਾਂ 'ਚ ਮਿਲਾਂਗੇ ਜਾ ਕੇ। ਠੀਕ ਆ, ਸ਼ਰੀਕਾ ਪਾਈ ਜਾਂਦੇ ਆ ਬੁਆਏਜ਼। ਆ ਦੇਖੋ, ਆ ਦੇਖੋ। ਲਓ ਜੀ, ਮੀਂਹ ਆ ਗਿਆ ਤੇ ਦੇਖੋ ਸੇਵਾਦਾਰ ਤਾਂ ਗੱਦਾ ਥੱਲੇ ਵੜ ਰਹੇ ਨੇ। ਉਧਰ ਦੇਖੋ ਬਾਈ, ਮੀਂਹ ਆ ਗਿਆ, ਮੀਂਹ। ਆ ਦੇਖੋ, ਆ ਦੇਖੋ, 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 ਦੇਖੋ। ਮੀਂਹ ਦਾ ਆਨੰਦ ਮਾਣਦੇ ਹੋਏ ਦੇਖੋ। ਠੰਡ ਕਰਤੀ ਪਰਮਾਤਮਾ ਨੇ। ਗਰੀਬ ਨਿਵਾਜ ਤੇ ਵਰਨ ਸ਼ਾਹੀ। ਲਓ ਜੀ, ਪਹੁੰਚ ਗਏ। ਹੋ ਫਿਲਮ ਬਣਾਵਾਂਗੇ, ਹੋਰ ਕੀ।
ਘੋੜੇ ਦੇਖਣੇ ਆਪਣਾ, ਸਾਰਾ ਕੁਝ ਦਿਖਾਵਾਂਗੇ ਘੋੜਾ ਦਾ।
ਲਓ ਜੀ, ਪਹੁੰਚ ਗਏ ਜੀ। ਦੇਖੋ ਜੀ, ਦੇਖੋ ਤਿਆਰੀਆਂ। ਇਹਦਾ ਬਾਹਲੀ ਉਰਾਂ ਕਰਾਤਾ ਤਾ ਟੈਂਟ ਜਿਹਾ। ਹੈ ਤਾਂ ਟੈਂਟ ਜਿਹਾ ਬਾਹਲੀ ਉਰਾਂ ਕਰਾਤਾ ਇੱਕ ਦੀ। ਸਤਿ ਸ੍ਰੀ ਅਕਾਲ।
ਸਹੀ ਗੱਲ, ਗਿਣ ਕੇ ਲਾਓ ਯਾਰ।
ਚਿਣ ਚਿਣ ਲਾਉਂਦੇ ਹੋਏ।
ਮੈਂ ਤੇ ਮਣੀ।
ਅਸੀਂ ਲਾਏ ਆ ਸਾਰੇ।
ਅਸੀਂ ਲਾਏ।
ਇਹਨਾਂ ਨੇ ਤਾਂ ਕੁਝ ਨਹੀਂ ਕਰਿਆ।
ਥੱਕ ਗਏ ਤਾਂ ਲਾ।
ਹੁਣ ਇਹਨਾਂ ਨੂੰ ਲਾਇਆ ਵੀ ਤੁਸੀਂ।
ਹੁਣ ਦੇਖੋ ਕੁਰਸੀਆਂ, ਸਾਰਾ ਕੁਝ ਆ ਗਿਆ ਅਲੰਗ ਬਲੰਗ। ਇਹ ਤਾਂ ਕੱਲ੍ਹ ਵਾਲੀ ਆ ਓਏ, ਕੱਲ੍ਹ ਵਾਲੀ ਆ ਯਾਰ।
ਨਹੀਂ, ਪਿਛਲੇ ਸਾਲ ਵਾਲਾ ਹੈ।
ਹਨਾ?
ਪਿਛਲੇ ਸਾਲ।
ਹਾਂ।
ਵਿੱਚ ਵੜ ਜਾ ਉਹਦੇ ਵਿੱਚ।
ਇਹ ਆਏ ਬੰਦਿਆਂ ਵਾਂਗੂ। ਦੇਖ ਓਏ, ਲਾਉਂਦਾ ਨਾ ਟੱਕ ਤੇਰਾ ਯਾਰ। ਦੇਖੋ ਬਾਈ, ਸਾਡੇ ਸੇਵਾਦਾਰ, ਇਹ ਤਾਂ ਕੱਲੀ ਨਿਗਰਾਨੀ ਦੀ ਹੁੰਦੇ ਨੇ। ਇਹ ਜਦੋਂ ਦੇ ਆਏ ਉਦੋਂ ਦੇ ਨਿਗਰਾਨੀ ਦੀ ਨੇ।
ਨਿਗਰਾਨੀ ਵੀ ਜ਼ਰੂਰੀ ਹੈ ਫਿਰ।
ਦੇਖੋ ਜੀ, ਇੱਧਰ ਬਾਈ ਭਾਂਡਿਆਂ ਦੀ ਸੇਵਾ ਕਰੀ ਜਾਂਦੇ ਆ। ਜਿਹੜੇ ਭਾਂਡੇ ਪਿੰਡੋਂ ਲਿਆਂਦੇ ਸੀ, ਉਹਨਾਂ ਦੀ ਸਾਫ਼ ਸਫਾਈ ਚੱਲ ਰਹੀ ਹੈ। ਤੇ ਬਸ ਕੱਲ੍ਹ ਨੂੰ ਇੱਥੇ ਕੰਮ ਸ਼ੁਰੂ ਕਰ ਦੇਣਾ। ਅੱਜ ਪੂਰੀਆਂ ਤਿਆਰੀਆਂ ਬਿਆਰੀਆਂ ਚੱਲੀ ਜਾਂਦੀਆਂ ਨੇ। ਠੀਕ ਹੈ ਜੀ। ਉਹ ਸਾਡੇ ਪਿੰਡ ਦੇ ਬਜ਼ੁਰਗ। ਲਓ ਜੀ ਗਾਇਸ, ਪਹੁੰਚ ਗਏ ਮੇਲੇ 'ਚ। ਦੇਖੋ ਮੇਲੇ ਦੇ ਨਜ਼ਾਰੇ। ਆ ਜਾਵੇ ਉਹ।